ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਠੀਕ ਠਾਕ, ਪਛਾਣਿਆ ਤੁਸੀਂ?
ਬਾਬਾ ਜੀ, ਮੈਂ ਪਛਾਣ ਲਿਆ ਤੁਹਾਨੂੰ। ਬਾਬਾ ਜੀ, ਸਾਡੇ ਬੱਚੇ ਨਾਲ ਬਹੁਤ ਬੁਰਾ ਹੋਇਆ, ਸਾਨੂੰ ਵੀ ਇਨਸਾਫ ਦਿਓ।
ਨਹੀਂ ਤਾਂ ਹੀ ਭੈਣੇ ਫੋਨ ਲਾਇਆ ਸੀ। ਇਹ ਅ, ਆਪਣੇ ਪਰਿਵਾਰ ਦਾ ਬੱਚਾ ਸੀ?
ਹਾਂਜੀ ਬਾਬਾ ਜੀ, ਮੇਰਾ ਭਤੀਜਾ ਸੀਗਾ ਤੇ ਆ ਮੇਰਾ ਭਰਾ ਹੈ, ਇਹਦਾ ਬੇਟਾ ਸੀਗਾ।
ਮੇਰਾ ਬੇਟਾ ਸੀ।
ਓਕੇ, ਤੇ ਉਹ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ, ਕਿੱਥੋਂ ਦਾ ਉਹ?
ਉਹ ਯੂਪੀ ਦਾ ਹੈ ਜੀ।
ਯੂਪੀ ਚਲਿਆ ਗਿਆ ਉਹ?
ਹਾਂਜੀ, ਮੈਂ ਕਿਹਾ ਯੂਪੀ ਦਾ ਸੀਗਾ ਜੀ।
ਓਕੇ, ਉਹ ਹੁਣ ਅ, ਫ- ਅ, ਭੱਜਿਆ ਗਿਆ, ਪੁਲਿਸ ਦੇ ਹੱਥ ਤਾਂ ਨਹੀਂ ਆਇਆ?
ਨਹੀਂ ਨਹੀਂ, ਪੁਲਿਸ ਨੇ ਫੜ ਲਿਆ ਹੈ ਜੀ ਉਹਨੂੰ।
ਓਕੇ ਓਕੇ, ਕਦੋਂ ਦਾ ਫੜਿਆ ਗਿਆ ਉਹ?
ਉਹ ਉਹ ਜਿੱਦਾਂ ਉਦਣ ਹੀ ਫੜ ਲਿਆ ਸੀਗਾ ਜੀ।
ਤੇ ਜੇਲ੍ਹ ਭੇਜਤਾ?
ਹਾਂਜੀ, ਜੇਲ੍ਹ ਭੇਜਤਾ ਹੈ ਜੀ। ਹੁਣ ਉਹਦਾ ਦੋ ਦਿਨ ਦਾ ਰਿਮਾਂਡ ਲਿਆ ਆ।
ਅੱਛਾ, ਜਾਣੀ ਕਿ ਰਿਮਾਂਡ ਤੇ ਆ ਹਜੇ।
ਤੇ
ਹੂੰ।
ਤੇ ਉਹਦਾ ਕੇਸ ਜਿੱਦਾਂ ਫਾਸਟ ਟਰੈਕ ਤੇ ਚੱਲਦਾ ਪਿਆ।
ਤੁਸੀਂ ਇਹ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ, ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਆ ਵੀ ਉਹ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ, ਵੀ ਜੇਲ੍ਹ ਕਿੱਦੇ ਭੇਜਦੇ ਤੇ ਕਿਹੜੀ ਜੇਲ੍ਹ 'ਚ ਭੇਜਦੇ ਆ।
ਅੱਛਾ ਜੀ।
ਹਾਂ, ਜੇ- ਦੇਖੋ ਜਿਹਦਾ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਠੂ- ਕਾਨੂੰਨ ਨਾਲ, ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ,
ਹਾਂਜੀ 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 ਹਾਂਜੀ, ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਫੇਰ ਆਪਾਂ ਨੂੰ ਸੁਨੇਹਾ ਲਾ ਹਾਂ, ਐਂ ਤਾਂ ਪਤਾ ਕੀ ਆ ਬਾਈ।
ਤੇ ਮੇਰੀ ਗੁੱਡੀਆ ਵੀ
ਪੁੱਤ ਕਿਵੇਂ, ਠੀਕ ਆ? ਹੱਸੀ ਗਾ ਪੁੱਤ।
ਜਿੱਦਾਂ ਭਰਾ ਨੇ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰਾ ਭਰਾ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ? ਫੇਰ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ। ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ, ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ। ਆਪਣੇ ਕੋਲੇ ਬਥੇਰੇ ਤਰੀਕੇ ਆ।
ਪਰ ਪਰ ਉਹ ਨਹੀਂ ਬਚਣਾ ਚਾਹੀਦਾ ਬੰਦਾ।
ਕੋਈ ਨਾ ਪੁੱਤ, ਕੋਈ ਚੱਕਰ ਨਹੀਂ, ਆਪਾਂ ਇਦਾਂ ਹੀ ਕਰਾਂਗੇ।
ਸਾਰਿਆਂ ਦੇ ਸਾਹਮਣੇ ਮਾਰਨਾ ਉਹਨੂੰ, ਸਾਰਿਆਂ ਦੇ ਸਾਹਮਣੇ ਮਾਰ।
ਹਾਂ ਹਾਂ ਪੁੱਤ, ਕੋਈ ਨਾ, ਬਸ ਬਸ ਤੁਸੀਂ
ਤਾਂ ਮੇਰਾ ਭਰਾ ਉਹ ਵੀ ਨਹੀਂ ਚਲੋ, ਉਹ ਵੀ ਚਲ ਗਿਆ।
ਨਹੀਂ ਨਹੀਂ, ਕੋਈ ਨਾ ਭੈਣੇ, ਅਸੀਂ ਅ, ਤੇਰੇ ਭਰਾ ਵੀ ਆ, ਠੀਕ ਆ, ਅਸੀਂ ਤੇਰੇ ਭਰਾ ਵੀ ਆ, ਕੋਈ ਚੱਕਰ ਨਹੀਂ ਹੈਗਾ, ਐਵੇਂ ਪਰੇਸ਼ਾਨ ਨਹੀਂ ਹੋਣਾ। ਆਪਾਂ ਭਰਾ ਵੀ ਆ ਤੁਹਾਡੇ ਤੇ ਵੱਡੇ ਵੀ ਆ, ਤੇ ਆਪਾਂ ਕੋਈ ਨਾ, ਜਿਵੇਂ ਉਹਨੇ ਮਾਰਿਆ ਆਪਾਂ ਉਵੇਂ ਹੀ ਮਾਰਾਂਗੇ, ਠੀਕ ਆ।